ਗਿੱਲ ਇਸ ਇਲਾਕੇ ਦਾ ਨੌਜਵਾਨ ਹੈ ਔਰ ਅਸੀਂ ਤੇ ਮਿਲਖਾ ਹੀ। ਰਾਣੀ ਵਾਲੀਆ ਘੋਨੀ ਆ ਗਿਆ ਮੇਰੇ ਪੰਜਾਬੀ ਵੀਰੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਇਸ ਨੌਜਵਾਨ ਦੇ ਲਈ। ਇਹਨਾਂ ਖੇਡ ਮੈਦਾਨਾਂ ਦੇ ਵਿੱਚ ਔਰ ਸ਼ੀਲੂ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ ਫਿਰ ਹਰਿਆਣੇ ਤਾੜੀਆਂ ਜੀਆਂ ਵੱਜਦੀਆਂ।
ਓਏ ਦੀਪ ਆ ਗਿਆ।
ਅੱਜ ਕਹਿੰਦੇ ਲਾੜ ਜੌਲ ਤੇ ਮਨਸ਼ੇਰ ਗਿੱਲ ਹੋਣਾ ਦੇ ਪਿਆਰ ਭਰੇ ਸੱਦੇ ਤੇ Deepdaburji ਵਾਲਾ ਵੀ ਪੁੱਜਿਆ ਆਸਟ੍ਰੇਲੀਆ ਤੋਂ। ਸਾਡੇ ਭਰਾ ਲਾੜ ਜੌਲ ਹੋਣੀ, ਮਨਸ਼ੇਰ ਗਿੱਲ ਇਸ ਇਲਾਕੇ ਦਾ ਨੌਜਵਾਨ ਹੈ ਔਰ ਅਸੀਂ ਤੇ ਮਿਲਖਾ ਹੀ ਕਹਿੰਦੇ ਆ। ਔਰ ਮੇਰੇ ਵੀਰੋ, ਉਹਨਾਂ ਦੀ ਇਹ ਖੇਡ ਕਲੱਬ ਦੇ ਲਈ ਖੇਡਦਾ ਗੁਰਦਾਸਪੁਰ ਲਾਈਨ ਦੇ ਲਈ। ਜਿਹੜੇ ਜਿਹੜੇ Deepdaburji ਨੂੰ ਪਿਆਰ ਕਰਦੇ ਫਿਰ ਕਿਆ ਬਾਤ ਹੈ, ਇਹ ਐਕਸ਼ਨਾਂ ਵਾਲੀ ਮਸ਼ੀਨ ਹੈ, ਦੁਨੀਆ ਪਿਆਰ ਕਰਦੀ ਹੈ। ਇੱਕ ਖਿਡਾਰੀ ਮੇਰੀ ਨਜ਼ਰ ਦੇ ਵਿੱਚ ਜਾਦੂਗਰ ਵੀ ਪਿਆ ਸੀਗਾ। ਜਾਦੂਗਰਾ ਕਿਹੜੇ ਪਾਸੇ ਹੈ? ਜੇ ਮੇਰੀ ਆਵਾਜ਼ ਨੂੰ ਸੁਣਦਾ ਤਾਂ ਯਾਰ ਦੋ ਕੁ ਕਦਮ ਚੱਲ ਕੇ ਖੇਡ ਮੈਦਾਨ ਦੇ ਵਿੱਚ ਹੀ ਆ ਜਾਏ। ਅੱਜ ਕਬੱਡੀ ਦਾ ਜਾਦੂਗਰ ਵੀ ਦਿਖਾ ਦਈਏ ਤੁਹਾਨੂੰ।
ਆ ਜਾਦੂਗਰ ਆ ਗਿਆ ਰੁਪਿੰਦਰਾ, ਦੇਖ ਸਾਹਮਣੇ ਇਧਰਲੇ ਪਾਸੇ।
ਆਓ ਆ ਗਿਆ ਰਾਣੀ ਵਾਲੀਆ ਘੋਨੀ ਆ ਗਿਆ, ਰਾਣੀ ਵਾਲੀਆ ਘੋਨੀ ਆ ਗਿਆ ਮੇਰੇ ਪੰਜਾਬੀ ਵੀਰੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਇਸ ਨੌਜਵਾਨ ਦੇ ਲਈ। ਇਹਨਾਂ ਖੇਡ ਮੈਦਾਨਾਂ ਦੇ ਵਿੱਚ ਰਾਣੀ ਵਾਲੀਏ ਘੋਨੀ ਨੇ ਜਦੋਂ ਕਹਿੰਦੇ ਹੁੰਦੇ ਆ ਨਾ ਵੀ ਹਿੱਕ ਜੀ ਕੱਢ ਕੇ ਪਿੱਥੋਂ ਵਾਲੇ ਸ਼ੀਰੇ ਦੀ ਟੀਮ ਵੱਲੋਂ ਕਬੱਡੀਆਂ ਪਾਈਆਂ ਤੇ ਦੁਨੀਆ ਨਚਾਈ ਹੈ। ਆਓ ਦੁਨੀਆ ਦੀਵਾਨੀ ਕੀਤੀ ਹੈ। ਲੈ ਵੀ ਨਰਵੈਰ ਸਿੰਘ ਜੀਆਂ ਨੂੰ ਆਖਦੇ ਆ, ਇੱਕ ਵਾਰੀ ਗੱਡ ਕੇ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਮੈਨੂੰ ਅੱਜ ਵੀ ਯਾਦ ਹੈ, ਰਾਣੀ ਵਾਲੀਏ ਘੋਨੀ ਨੂੰ ਲਾਂਚ ਕਰਨ ਵਾਲਾ ਵੀ ਆਹ ਬੰਦਾ ਖੜਾ ਹੈ। ਪਹਿਲੋਂ ਪਹਿਲ ਜੈਤੋ ਦੀ ਟੀਮ ਵੱਲੋਂ ਘੋਨੀ ਆਇਆ ਔਰ ਪੱਕੇ ਤੌਰ ਤੇ ਖੇਡਿਆ। ਫਿਰ ਮੇਰੇ ਵੀਰੋ ਕਹਿੰਦੇ ਮੇਰੇ ਵੀਰੋ ਪਿੱਥੋਂ ਦੇ ਲਈ ਖੇਡਿਆ ਨਰਵੈਰ ਘੋਨੀ।
ਓਏ ਆ ਗਿਆ।
ਔਰ ਸ਼ੀਲੂ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ ਫਿਰ ਹਰਿਆਣੇ ਵਾਲਾ ਸ਼ੀਲੂ ਨੇ ਪਿਛਲੇ ਦਿਨੀ ਟਰੈਕਟਰ ਜਿੱਤਿਆ। ਲੈ ਵੀ ਸ਼ੀਲੂ, ਮੁਬਾਰਕਬਾਦ ਹੈ ਨੌਜਵਾਨਾਂ ਤੇਰੇ ਲਈ। ਹਰਿਆਣੇ ਵਾਲਾ ਸ਼ੀਲੂ ਅੱਜ ਦੇ ਮੇਲੇ ਤੇ ਦਬੁਰਜੀ ਵਾਲੇ ਦੀਪ ਨੂੰ ਲੈ ਕੇ ਪੁੱਜ ਗਿਆ। ਬਾਹੂ ਅਕਬਰਪੁਰ ਦੀ ਟੀਮ ਪੁੱਜ ਗਈ ਹੈ। ਮੈਂ ਬੇਨਤੀ ਕਰਦਾ ਵੀ ਜਲਦੀ ਦੇ ਨਾਲ।
ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲ ਹੀ ਬੈਲ ਦਾ ਆਈਕਨ ਦਬਾ ਲੈਣਾ ਤਾਂ ਜੋ ਕਬੱਡੀ ਦੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ।